ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਅੱਜ ਤੁਹਾਨੂੰ ਦਿਖਾਵਾਂਗੇ ਮਿਸਤਰੀ ਦੇ ਕੰਮ ਕਾਰ। ਅੱਜ ਦਾ ਦਿਨ ਲੱਗੂਗਾ ਨਿਉਆਂ ਭਰਨ ਤੇ, ਤੇ ਉਹ ਤੋਂ ਬਾਅਦ ਰਹਿ ਜੂਗਾ ਮਿੱਟੀ ਕਰਨ, ਮਿੱਟੀ ਪਾਉਣ ਦਾ ਕੰਮ। ਤੇ ਆਪਾਂ ਦੇਖਦੇ ਆਂਗੇ ਅੱਜ ਵੀ ਉਹ ਜਿਹੜੀਆਂ ਆਪਾਂ ਕਹਿੰਦੇ ਸੀਗੇ ਵੀ ਨਿਉਆਂ ਜਿਹੜੀਆਂ ਉਹ ਟੀਪ ਕਰਨੀਆਂ ਕਿ ਨਹੀਂ ਕਰਨੀਆਂ, ਮਿਸਤਰੀ ਤੋਂ ਵੀ ਰਾਏ ਲਵਾਂਗੇ ਤੇ ਬਾਕੀ ਆਪ ਦਾ ਵੀ ਹਿਸਾਬ ਕਿਤਾਬ ਦੇਖਾਂਗੇ। ਤੇ ਉਹ ਜੇ ਕੀਤੀਆਂ ਟੀਪ ਤਾਂ ਮੈਂ ਦਿਖਾ ਦੂੰਗਾ, ਕਹਿੰਦੇ ਉਹਦੇ ਨਾਲ ਸਲਾਬ ਨਹੀਂ ਆਉਂਦੀ। ਤੇ ਦੂਜੀ ਗੱਲ ਵੀ ਜਿਹੜੇ ਬੰਦੇ ਕਮੈਂਟ ਕਰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਮੈਂਟ ਵਧੀਆ ਹੁੰਦੇ ਹੈਗੇ ਤੇ ਮੈਂ ਜਵਾਬ ਵੀ ਉਹਨਾਂ ਦਾ ਦੇਊਂਗਾ। ਤੇ ਜੇ ਇੱਕ ਆਇਆ, ਇੱਕ ਕਮੈਂਟ ਆਇਆ ਵੀ ਕਹਿੰਦੇ ਕਾਗਜ਼ ਪਾਓ, ਕਾਗਜ਼ ਵੀ ਆਪਾਂ ਪਾਵਾਂਗੇ, ਕਾਗਜ਼ ਨਾਲ ਵੀ ਸਲਾਬ ਨਹੀਂ ਹੁੰਦੀ। ਤੇ ਡੀ ਪੀ ਸੀ ਵੀ ਪਾਵਾਂਗੇ ਉੱਤੇ, ਉਹ ਵੀ ਸਲਾਬ ਨਹੀਂ ਜਾਂਦੀ ਉਹਦੇ ਨਾਲ ਤਾਹਾਂ ਕੰਧਾਂ 'ਚ। ਤੇ ਅੱਜ ਤੋਂ ਇੱਕ ਸ਼ਹੀਦੀ ਦਿਹਾੜੇ ਸ਼ੁਰੂ ਹੋ ਗਏ ਅੱਜ ਤੋਂ, ਤੇ ਸੁਬਾਹ ਗੁਰੂ ਘਰ ਜਾਇਆ ਕਰੋ ਤੇ ਆਹ ਹਫ਼ਤਾ ਤਾਂ ਜ਼ਰੂਰ ਜਾਓ ਤੇ ਸਿਰ ਢੱਕ ਕੇ ਰੱਖੋ, ਕੋਈ ਪਰਨਾ ਜਾਂ ਪੱਗ ਜ਼ਰੂਰ ਬੰਨ੍ਹ ਕੇ ਰੱਖੋ ਆਹ ਦਿਨਾਂ 'ਚ। ਤੇ ਕੋਈ ਬਾਹਰਲੀਆਂ ਚੀਜ਼ਾਂ ਜਿਵੇਂ ਕੋਈ ਬਾਹਰਲੀਆਂ ਚੀਜ਼ਾਂ ਜਿਵੇਂ ਸਮੋਸੇ ਵਗੈਰਾ, ਬਾਹਰਲੀਆਂ ਚੀਜ਼ਾਂ ਖਾਣ ਤੋਂ ਕਰੋ ਗੁਰੇਜ਼ ਤੇ ਸਿੰਪਲ ਖਾਣਾ ਖਾਓ ਆਹ ਦਿਨਾਂ 'ਚ। ਲਓ ਜੀ, ਪਹੁੰਚ ਗਏ ਆਪਾਂ। ਮਿਸਤਰੀ ਹਜੇ ਆਏ ਨਹੀਂ ਗੇ, ਟਾਈਮ ਨਹੀਂ ਹੋਇਆ ਹਜੇ ਤੇ ਠੰਡ ਹੋ ਗਈ ਆ, ਧੁੱਪ ਵੀ ਅੱਜ ਤਾਂ ਪਹਿਲੇ ਨਿਕਲਦੀ ਆਉਂਦੀ ਹੈਗੀ। ਚੱਲ ਮੋਟਰਸਾਈਕਲ 'ਤੇ ਹੁਣ ਜਾਣਾ ਹੋ ਜਾਂਦਾ ਗਾ ਔਖਾ। ਇੰਨੀਆਂ ਕੰਧਾਂ ਰਹਿ ਗਈਆਂ ਆਪਣੀਆਂ ਕੱਢਣ ਵਾਲੀਆਂ, ਅੱਜ ਕੱਢ ਦੇਣਗੇ ਤੇ ਉਦੋਂ ਬਾਅਦ ਦੇਖਦੇ ਆਂਗੇ ਵੀ ਟੀਪ ਕਰਨੀ ਆ ਕਿ ਨਹੀਂ। ਮਿਸਤਰੀ ਤੋਂ ਰਾਏ ਲੈਂਦੇ ਹਾਂ, ਜੇ ਮਿਸਤਰੀ ਨੇ ਕਿਹਾ ਸਰ ਜੂਗਾ ਫਿਰ ਰਹਿਣ ਦਿਆਂਗੇ ਤੇ ਨਹੀਂ ਫਿਰ ਕਰ ਦਿਆਂਗੇ। ਇੰਨਾ ਬਚ ਗਿਆ ਲਾਂਘਾ। ਇੱਧਰ ਇੱਧਰ ਗੇਟ ਹੋਊਗਾ ਉਹ ਪਰਲੇ ਪਾਸੇ ਪੋਰਚ ਦਾ, ਭਲਾਂ ਦੀ ਤਾਂ ਇੱਧਰ ਦੀ ਪਿੱਛੇ ਜਾ ਵੜਾ ਜੇ ਜਾਣਾ ਹੋਵੇ, ਭਲਾਂ ਦੀ ਪਿੱਛੇ ਉੱਧਰ ਦੀ ਜਾ ਵੜਾ। ਚਲੋ ਵੀਡੀਓ 'ਚ ਐਂਡ ਤੱਕ ਬਣੇ ਰਹੋ, ਦਿਖਾਉਣੇ ਆ ਫਿਰ। ਲਓ ਜੀ, ਪਹੁੰਚ ਗਏ ਮਿਸਤਰੀ।
ਲਓ ਵੀ ਮਿੱਤਰੋ, ਨਿਆਂ ਨਿਆਵਾਂ ਭਰਨ ਦਾ ਕੰਮ ਹੋ ਗਿਆ ਕੰਪਲੀਟ। ਆਹ ਦੋ ਤਿੰਨ ਕੰਧਾਂ ਰਹਿੰਦੀਆਂ ਰਹਿੰਦੀਆਂ ਸੀਗੀਆਂ ਤੇ ਇਹ ਮਿਸਤਰੀ ਲਾ ਗਏ ਅੱਜ। ਤੇ ਆਹ ਬਣਾਤਾ ਪੌੜੀਆਂ ਵਾਲਾ ਥੜਾ, ਇੱਥੇ ਬੰਨ੍ਹੀਆਂ ਉੱਤੇ ਪੌੜੀਆਂ। ਚਾਰੇ ਪਾਸੋਂ ਆਏ ਇੰਨੀ ਇੰਨੀ ਮਿੱਟੀ ਪਊਗੀ। ਹੁਣ ਨਿਆਵਾਂ ਭਰਨ ਦਾ ਕੰਮ ਹੋ ਗਿਆ ਫਾਈਨਲ ਤੇ ਮਿਸਤਰੀ ਵਗ ਗਏ। ਉਹ ਇੱਥੇ ਜਿੱਥੇ ਪਹਿਲਾਂ ਕੰਮ ਚੱਲਦਾ ਸੀਗਾ, ਉੱਥੇ ਉਹਨਾਂ ਦਾ ਕੰਮ ਰਹਿੰਦਾ ਤੇ ਉਹ ਵਿੱਚ ਦੀ ਆਪਣੇ ਇੱਥੇ ਨਿਆਵਾਂ ਭਰਨ ਲੱਗੇ ਸੀ। ਤੇ ਉਦੋਂ ਬਾਅਦ ਹੁਣ ਆਪਣਾ ਕੰਮ ਰਹਿ ਗਿਆ ਮਿੱਟੀ ਦਾ, ਤੇ ਦੋ ਕੁ ਦਿਨ ਸੁਕਾਵਾਂਗੇ ਕੰਧਾਂ, ਕਿਉਂਕਿ ਗਿੱਲੀਆਂ ਅੰਦਰੋਂ ਧੱਕਣ ਧੁੱਕਣ ਦਾ ਵੀ ਉਹ ਰਹਿੰਦਾ। ਤੇ ਕੰਧਾਂ ਸੁਕਾ ਕੇ ਦੋ ਕੁ ਦਿਨ ਤੇ ਉਦੋਂ ਬਾਅਦ ਆਪਾਂ ਮਿੱਟੀ ਦਾ ਕੰਮ ਸ਼ੁਰੂ ਕਰ ਦਾਂਗੇ। ਮਿੱਟੀ ਵਾਲੇ ਨਾਲ ਗੱਲ ਹੋ ਗਈ ਆਪਣੀ। ਤੇ ਪਹਿਲਾਂ ਬਾਹਰ-ਬਾਹਰ ਲਹਾ ਕੇ ਮਿੱਟੀ ਚਾਰੇ ਪਾਸੇ ਲੈਂਟਰ ਤੱਕ, ਫਿਰ ਫਿਰ ਅੰਦਰ ਪਾਉਣੀ ਹੈਗੀ। ਤੇ ਆਪਾਂ ਨਾਲ ਦੀ ਨਾਲ ਹੀ ਮਿੱਟੀ ਕਟਾਉਣੀ ਆ ਤੇ ਆਪਾਂ ਠੇਕਾ ਹੀ ਕਰ ਲਿਆ ਇਹਦਾ, ਕਿਉਂਕਿ ਮਗਰੋਂ ਫਰਸ਼ਾਂ 'ਚ ਫੇਰ ਫਰਸ਼ਾਂ ਲਾਉਣ ਵੇਲੇ ਫੇਰ ਦੁਬਾਰੇ ਫੇਰ ਕੁੱਟਣੀ ਪੈਂਦੀ ਹੈ, ਉਦੋਂ ਦਕੰਮਣ ਜਿਹਾ ਜ਼ਿਆਦਾ ਹੋ ਜਾਂਦਾ। ਤੇ ਇਸ ਕਰਕੇ ਆਪਾਂ ਨਾਲ ਦੀ ਨਾਲ ਹੀ ਮਿੱਟੀ ਕੁੱਟਾਂਗੇ ਤੇ ਨਾਲ ਦੀ ਨਾਲ ਹੀ ਕੁੱਟੀ ਚੱਲਾਂਗੇ ਮਿੱਟੀ। ਨਾਲ ਦੀ ਨਾਲ ਕੁੱਟ ਕੇ ਪਾਣੀ ਪੂਣੀ ਛਿੜਕ ਕੇ ਚੰਗੀ ਤਰ੍ਹਾਂ ਤੇ ਵਧੀਆ ਬੈਠੀ ਜਾਊਗੀ ਮਿੱਟੀ, ਕਿਉਂਕਿ ਨਵੀਂ ਮਿੱਟੀ ਵੱਧ ਬਹਿੰਦੀ ਹੈਗੀ, ਮਗਰੋਂ ਫਰਸ਼ਾਂ ਫੁਰਸ਼ਾਂ ਬੈਠਣ ਦਾ ਡਰ ਰਹਿੰਦਾ। ਤਾਂ ਆਪਾਂ ਠੇਕਾ ਕਰ ਲਿਆ ਉਹ ਬੰਦਿਆਂ ਨਾਲ, ਮਿੱਟੀ ਪਾਉਣ ਵਾਲੇ ਆਪਣੇ ਪਿੰਡ 'ਚ ਹੈਗੇ ਹੈਗੇ। ਤੇ ਨਾਲ ਨਾਲ ਸੁਟਾ ਕੇ ਮਿੱਟੀ ਆਪਾਂ ਇੱਥੇ ਚਾਰੇ ਪਾਸੇ, ਉਹ ਬੰਦਿਆਂ ਨਾਲ ਤਾਂ ਅੰਦਰ ਅੰਦਰ ਮਿੱਟੀ ਸਿੱਟਣ ਦਾ ਠੇਕਾ ਹੋਇਆ ਹੈਗਾ, ਤੇ ਇੱਥੇ ਬਾਹਰ ਬਾਹਰ ਆਪਾਂ ਆਪਾਂ ਡਿਊਟੀ ਲਾਵਾਂਗੇ ਫਿਰ ਬਾਹਰ ਬਾਹਰ ਇੱਥੇ ਇਹ ਆਪਾਂ ਸਿੱਟਾਂਗੇ। ਤੇ ਹੁਣ ਕੰਮ ਮਿਸਤਰੀ ਦਾ ਚੱਲੂਗਾ ਦਸ ਕੁ ਦਿਨ ਠਹਿਰ ਕੇ, ਕਿਉਂਕਿ ਪੰਜ ਸੱਤ ਦਿਨ ਤਾਂ ਮਿੱਟੀ ਪਾਉਣ 'ਚ ਲੱਗ ਜਾਣਗੇ, ਪੰਜਾਹ ਸੱਠ ਟਰਾਲੇ ਪੈਣਗੇ, ਪੰਜਾਹ ਸੱਠ ਟਰਾਲੇ ਪੈ ਜਾਣਗੇ ਲਗਭਗ, ਤੇ ਫਿਰ ਪੰਜ ਛੇ ਦਿਨ ਲੱਗ ਜਾਣਗੇ। ਉਦੋਂ ਮਗਰੋਂ ਹੁਣ ਦਸ ਦਿਨ ਨਹੀਂ ਮਿਸਤਰੀ ਦਾ ਕੰਮ ਚੱਲਦਾ, ਦੋ ਦਿਨ ਸੁਕਾ ਕੇ ਨਿਆਵਾਂ ਤੇ ਫਿਰ ਮਿੱਟੀ ਦਾ ਕੰਮ ਸ਼ੁਰੂ ਕਰਾਂਗੇ। ਇੱਕ ਦਿਨ ਆਹ ਬੱਜਰੀ ਵੀ ਇਕੱਠੀ ਕਰਨੀ ਆਈ, ਹੁਣ ਤਾਂ ਬਾਬਾ ਕਰੀ ਜਾਂਦਾ, ਬਾਬੇ ਦੀ ਡਿਊਟੀ ਲਾਤੀ ਬੱਜਰੀ ਆਹ ਇਕੱਠੀ ਕਰਨ ਤੇ। ਜਿੰਨੀਆਂ ਵੀ ਆਹ ਦੇਲੀਆਂ ਦੂਲੀਆਂ ਪਈਆਂ, ਆਹ ਆਹ ਡਲੇ ਡੱਪੇ ਇੱਕ ਥਾਂ 'ਤੇ ਇਕੱਠੇ ਕਰਨੇ ਆ, ਵਿੱਚ ਵੀ ਪਈਆਂ, ਇਹ ਥੱਲੇ ਨੱਪੀ ਜਾਣੀਆਂ ਨਹੀਂ ਮਿੱਟੀ 'ਚ। ਤੇ ਇਹ ਸਾਰੀ ਪਾਸੇ ਕੱਢਾਂਗੇ। ਅੱਗੇ ਆਪਾਂ ਕੁੱਟ ਕੇ ਰੱਖ ਲਈ ਸੀਗੀ, ਹੁਣ ਆਪਾਂ ਨੂੰ ਫਰਸ਼ਾਂ 'ਚ ਕੰਮ ਦੇ ਦੂ ਇਹ। ਅੱਗੇ ਵੀ ਕੰਮ ਲੈ ਲਿਆ ਸੀ ਆਪਾਂ ਇਹ ਤੋਂ।
ਆਹ ਇਹ ਸਾਰੀ ਇੱਕ ਪਾਸੇ ਰੱਖਾਂਗੇ ਕੱਢ ਕੇ। ਲਓ ਜੀ, ਇੱਕ ਲਿਆਂਦੀ ਪੱਗ ਤੇ ਇੱਕ ਲਿਆਂਦਾ ਪਰਨਾ। ਤੇ ਆਹ ਪੱਗ ਆ, ਆਹ ਪਰਨਾ, ਇਹ ਘਰੇ ਬੰਨਣ ਬੰਨਣ ਵਾਸਤੇ ਆ। ਆਹ ਪੱਗ ਲਿਆਂਦੀ। ਚਲੋ ਠੀਕ ਆ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।